ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਨੇ ਇੱਕ ਵਧੀਆ ਉਪਰਾਲਾ ਕੀਤਾ ਹੈ, ਜਿਸ ਦੇ ਤਹਿਤ ਝੁੱਗੀਆਂ ਤੇ ਝੌਂਪੜੀਆਂ ਵਿੱਚ ਰਹਿਣ ਵਾਲੇ, ਸਲੱਮ ਏਰੀਆ ਵਿੱਚ ਰਹਿਣ ਵਾਲੇ ਜ਼ਰੂਰਤਮੰਦ ਲੋਕਾਂ ਨੂੰ ਉਹਨਾਂ ਦੀ ਜ਼ਰੂਰਤ ਦਾ ਸਮਾਨ ਮੁਹੱਈਆ ਕਰਵਾਇਆ ਗਿਆ। ਬੀਤੇ ਦਿਨੀ ਡਿਪਟੀ ਕਮਿਸ਼ਨਰ ਦੇ ਵੱਲੋਂ ਸਥਾਨਕ ਪੰਡੋਰੀ ਰੋਡ ਤੇ ਸਥਿਤ ਸਲੱਮ ਏਰੀਆ ਵਿੱਚ ਰਹਿਣ ਵਾਲਿਆਂ ਨੂੰ ਕੰਬਲ ਅਤੇ ਹੋਰ ਗਰਮ ਕੱਪੜੇ ਤੇ ਸਮਾਨ ਵੰਡਿਆ ਗਿਆ ਤੇ ਮੁੜ ਫਿਰ ਤਿੱਬੜੀ ਰੋਡ ਬਾਈਪਾਸ ਤੇ ਨਵੇਂ ਬੱਸ ਸਟੈਂਡ ਦੇ ਨੇੜੇ ਸਥਿਤ ਝੁੱਗੀਆਂ ਝੌਂਪੜੀਆਂ ਵਾਲਿਆਂ ਨੂੰ ਕੰਬਲ ਵੰਡੇ ਗਏ ਹੈ। ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਤੋਂ ਜਾਣਕਾਰੀ ਮਿਲੀ ਸੀ ਕਿ ਇਹਨਾਂ ਝੁੱਗੀਆਂ ਝੌਂਪੜੀਆਂ ਵਿੱਚ ਰਹਿਣ ਵਾਲਿਆਂ ਦੀ ਹਾਲਤ ਬੇਹੱਦ ਤਰਸਯੋਗ ਹੈ ਅਤੇ ਉਹਨਾਂ ਕੋਲ ਠੰਡ ਦੇ ਮੌਸਮ ਵਿੱਚ ਗਰਮ ਕੱਪੜੇ ਅਤੇ ਕੰਬਲ ਵੀ ਨਹੀਂ ਹੈ। ਉਹਨਾਂ ਵੱਲੋਂ ਰੈੱਡ ਕਰਾਸ ਸੁਸਾਇਟੀ ਦੇ ਵੱਲੋਂ ਸਹਾਇਤਾ ਦੇਣ ਦੀ ਸੋਚੀ ਗਈ ਅਤੇ ਜਾਣਕਾਰੀ ਹਾਸਲ ਕੀਤੀ ਗਈ। ਪਤਾ ਲੱਗਿਆ ਕਿ ਇਹਨਾਂ ਕੋਲ ਠੰਡ ਵਿੱਚ ਸੌਣ ਵਾਸਤੇ ਕੰਬਲ ਤੱਕ ਵੀ ਨਹੀਂ ਨੇ, ਇਸ ਲਈ ਇਹਨਾਂ ਨੂੰ ਉਹਨਾਂ ਨੇ ਕੰਬਲ ਵੰਡਿਆ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਵੀ ਜ਼ਰੂਰਤਮੰਦ ਲੋਕਾਂ ਦੀ ਸਹਾਇਤਾ ਕੀਤੀ ਜਾਵੇਗੀ ਅਤੇ ਕਈ ਯੋਜਨਾਵਾਂ ਵੀ ਅਮਲ ਵਿੱਚ ਲਿਆਂਦੀਆਂ ਜਾਣਗੀਆਂ। ਉੱਥੇ ਹੀ ਝੌਂਪੜੀ ਵਾਸੀਆਂ ਨੇ ਡਿਪਟੀ ਕਮਿਸ਼ਨਰ ਦਾ ਇਸ ਉਪਰਾਲੇ ਤੇ ਦਿਲੋਂ ਧੰਨਵਾਦ ਕੀਤਾ ਤੇ ਖੁਸ਼ੀ ਦਾ ਪ੍ਰਗਟਾਵਾ ਵੀ।
ਕਿਸੇ ਨੇ ਧਿਆਨ 'ਚ ਲਿਆਤਾ ਸੀ ਵੀ ਇੱਥੇ ਫਲਾਈਓਵਰ ਦੇ ਨਾਲ ਕੁਝ ਪ੍ਰਾਈਵੇਟ ਜਗ੍ਹਾ ਤੇ ਗਰੀਬ ਲੋਕ ਰਹਿ ਰਹੇ ਨੇ ਟੈਂਪਰੇਰੀ ਟੈਂਟ ਵਗੈਰਾ ਲਗਾ ਕੇ, ਕਿਉਂਕਿ ਅਸੀਂ ਸਾਰੇ ਦੇਖ ਰਹੇ ਹਾਂ ਵੀ ਠੰਡ ਬਹੁਤ ਜ਼ਿਆਦਾ ਹੈਗੀ ਹੈ। ਇਹਨਾਂ ਨੂੰ ਮੈਂ ਫਿਰ ਸੈਕਟਰੀ ਸਾਹਿਬ ਨੂੰ ਕਿਹਾ ਵੀ ਜਾ ਕੇ ਚੈੱਕ ਕਰੋ ਵੀ ਉੱਥੇ ਕੋਈ ਦਿੱਕਤ ਤਾਂ ਨਹੀਂ ਠੰਡ ਵਗੈਰਾ ਦੀ। ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਕੰਬਲ ਵਗੈਰਾ ਦੀ ਜ਼ਰੂਰਤ ਹੈ। ਤਾਂ ਬਸ ਫਿਰ ਉਸ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀ ਜਿਹੜੇ ਗਰੀਬ ਲੋਕ ਨੇ, ਚਲੋ ਰਹਿ ਰਹੇ ਨੇ, ਆਪਣੀ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਨੇ, ਤੇ ਉਹਨਾਂ ਦੇ ਬੱਚਿਆਂ ਲਈ ਅਸੀਂ ਅੱਜ ਉਹਨਾਂ ਨੂੰ ਕੰਬਲ ਦੇਣ ਆਏ ਹਾਂ ਰੈੱਡ ਕ੍ਰੋਸ ਵਿੱਚੋਂ। ਤੇ ਇਸ ਤਰ੍ਹਾਂ ਦੇ ਉਪਰਾਲੇ ਅਸੀਂ ਰੈੱਡ ਕ੍ਰੋਸ ਤੋਂ ਕਰਦੇ ਰਹਿੰਦੇ ਹਾਂ। ਕੋਈ ਹੋਰ ਵੀ ਚੀਜ਼ ਸਾਡੇ ਧਿਆਨ 'ਚ ਆਉਂਦੀ ਹੈ, ਸ਼ਨੀਵਾਰ ਨੂੰ ਵੀ ਮੈਂ ਬਾਲ ਭਵਨ ਤੇ ਉੱਥੇ ਇੱਕ ਰਮੇਸ਼ ਮਹਾਜਨ ਜੀ ਵੱਲੋਂ ਸਲਮ ਦੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ, 70 ਬੱਚੇ ਸੀ, ਉੱਥੇ ਵੀ ਗਿਆ ਸੀ। ਇਸ ਤਰ੍ਹਾਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨਾ ਅਸੀਂ ਰੈੱਡ ਕ੍ਰੋਸ ਤੋਂ ਵੱਧ ਤੋਂ ਵੱਧ ਗਰੀਬਾਂ ਦਾ ਭਲਾ ਕਰ ਸਕੀਏ, ਉਨਾ ਕਰਦੇ ਰਹੀਏ। ਇਹ ਬਿਲਕੁਲ ਕਰਨੇ ਚਾਹੀਦੇ ਨੇ। ਸਰਕਾਰ ਦੀ ਵੀ ਪਾਲਿਸੀ ਹੈ ਵੀ ਅਸੀਂ ਘਰ ਵੀ ਬਣਾ ਕੇ ਦਿੰਦੇ ਹਾਂ ਪਿੰਡਾਂ 'ਚ ਤੇ ਸ਼ਹਿਰਾਂ 'ਚ ਵੀ, ਬਟ ਉਹਦੇ ਲਈ ਜ਼ਮੀਨ ਦੀ ਮਾਲਕੀ ਚਾਹੀਦੀ ਹੁੰਦੀ ਹੈ। ਤਾਂ ਉਹਦੇ ਲਈ 1,75,000 ਸਰਕਾਰ ਦਿੰਦੀ ਆ। ਉਹਦੇ ਵਿੱਚ ਵੀ ਕਾਫੀ ਹਜ਼ਾਰਾਂ ਦੀ ਗਿਣਤੀ 'ਚ ਘਰ ਬਣਾਏ ਜਾ ਰਹੇ ਨੇ। ਬਟ ਫਿਰ ਵੀ ਇਹ ਅਸੀਂ ਦੇਖਦੇ ਹਾਂ ਕਿ ਇਹ ਇੱਕ ਚੱਲਦਾ ਕੋਈ ਸਮੱਸਿਆ ਹੈਗੀ ਆ ਕਿ ਅਸੀਂ ਬਣਾਈ ਵੀ ਜਾਂਦੇ ਹਾਂ ਤੇ ਕੁਝ ਹੋਰ ਲੋਕ ਕੰਮਕਾਜ ਦੇ ਸਿਲਸਿਲੇ 'ਚ ਆ ਜਾਂਦੇ ਨੇ, ਉਹਨਾਂ ਨੂੰ ਨਹੀਂ ਘਰ ਮਿਲਦਾ, ਕਿਰਾਇਆ ਨਹੀਂ ਅਫੋਰਡ ਕਰ ਸਕਦੇ ਹੁੰਦੇ ਆ, ਤਾਂ ਉਹ ਇੱਕ ਟੈਂਪਰੇਰੀ ਅਰੇਂਜਮੈਂਟ ਕਰਦੇ ਨੇ। ਅਸੀਂ ਸਾਰੇ ਐਸਡੀਐਮਸ ਨੂੰ ਵੀ ਕਿਹਾ ਹੋਇਆ ਵੀ ਨਾਈਟ ਸ਼ੈਲਟਰ ਵਗੈਰਾ ਬਣਾਓ, ਕਿਉਂਕਿ ਠੰਡ ਹੈ। ਐਟਲੀਸਟ ਅਸੀਂ ਜੇ ਪੱਕਾ ਘਰ ਨਹੀਂ ਦੇ ਸਕਦੇ ਇਮੀਡੀਏਟਲੀ, ਤਾਂ ਉਹਨਾਂ ਨੂੰ ਕੋਈ ਟੈਂਪਰੇਰੀ ਸਟਰਕਚਰ ਬਣਾ ਕੇ ਦਈਏ ਜਿੱਥੇ ਉਹ ਰਹਿ ਸਕਣ। ਤੇ ਜਿੱਥੇ ਲੋਕ ਇਸ ਤਰ੍ਹਾਂ ਆਪਣੇ ਆਪ ਬਣਾ ਕੇ ਰਹਿ ਰਹੇ ਆ, ਉਹਨਾਂ ਨੂੰ ਐਟਲੀਸਟ ਜੋ ਅਸੀਂ ਮਿਨੀਮਮ ਫੈਸਿਲਿਟੀ ਪ੍ਰੋਵਾਈਡ ਕਰ ਸਕਦੇ ਹਾਂ, ਪ੍ਰੋਵਾਈਡ। ਮੈਂ ਐਸਡੀਐਮਸ ਨੂੰ ਕਿਹਾ ਸੀਗਾ ਵੀ ਇਹ ਚੈੱਕ ਕਰਨ, ਤੇ ਮੈਨੂੰ ਤਾਂ ਇਹੀ ਰਿਪੋਰਟ ਆਈ ਹੈ ਕਿ ਉਹ ਠੀਕ ਕੰਮ ਕਰ ਰਹੇ ਆ, ਬਟ ਫਿਰ ਦੁਬਾਰਾ ਉਹਨੂੰ ਚੈੱਕ ਕਰਾ ਲਾਂਗੇ ਤੁਸੀਂ। Thank you.
मेरा नाम अजय है।
मैं तो सर यही कहना चाहता हूं कि हम लोग यूपी से आए हैं, जिस तरह से इधर रहते हैं, हम लोगों के लिए बहुत कुछ करते हैं और इधर बहुत कुछ मिलता है, जो सर्दियों में बहुत ज़्यादा हम लोगों को आराम भी मिलता है। आप लोगों जैसे इंसान हैं तो हम लोगों को बहुत ज़्यादा मदद मिलती है। उससे हमको यही सीख मिलती है कि जितना प्यार मिलता है हमारा, तो यही है, हम लोगों का आशीर्वाद हमेशा उनके साथ बना रहे।